ਸਰਦਾਰ ਗੁਰਦੇਵ ਸਿੰਘ ਦੇਮਾਨ ਜਿਹੜੇ ਕਿ ਮਾਨਜੋਗ ਵਿਧਾਇਕ ਨੇ ਨਾਬਾਤੋਂ ਸਾਡੇ ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਸਰਕਾਰੀਓ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਬੜੀ ਦੁਖਦਈ ਘਟਨਾ ਸੀ ਦੁਖਦਾਈ ਘਟਨਾ ਸੀ ਇਹ ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਆ ਸੋ ਅਸੀਂ ਇੱਕ ਦੂਜੇ ਦੇ ਸੁੱਖ ਸੁੱਖ ਤੇ ਖਰੀਕ ਹੋਣਾ ਹੁੰਦਾ ਸੋ ਇਹਨਾਂ ਦਾ ਦੁੱਖ ਵਡਾਉਣ ਲਈ ਅੱਜ ਅਫਸੋਸ ਦੇ ਲਈ ਮੈਂ ਅੱਜ ਇੱਕ ਕਿਤਾਬਾ ਵੀ ਕੇ ਆਇਆ ਸੀ ਸੋ ਅਸੀਂ ਬੜੀ ਮੁੱਖ ਸੁਪੀਤਾ ਔਰ ਅਰਦਾਸ ਕੀਤੀ ਹੈ ਅਭੀ ਦਾ ਲਾਲ ਸਿੰਘ ਜਿਹਨਾਂ ਨੇ ਬੜੀ ਸੇਵਾ ਕੀਤੀ ਸਾਹਿਤੀ ਸੰਗੀਤ ਦੀ ਔਰ ਬੜੀਆ ਸਿੱਖਿਆ ਦਿੱਤੀ ਸਾਡੇ ਸਾਥੀ ਰਾਜੇਪੁਰ ਦੀ ਮਾਰੋੜਾ ਨੂੰ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਕਿਰਨਾਂ ਦੇ ਮਾਰ ਤੋਂ ਛੇ ਔਰ ਪਿੱਛੇ ਪਰਿਵਾਰ ਨੂੰ ਪਾਣਾ ਬਣਦਾ ਬਲਵੰਤ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਪਾਲ ਕੁਸਾਲ ਸਿੰਘ ਚੰਦਰਾ ਸਾਹਿਬ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਕਿ ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ ਅਖਾਈ ਬਲੀ ਜੀ ਕਦੇ ਗੱਭਨ ਕਢਾਈ ਕਰਦੇ ਸਦਾ ਲਾਲ ਸਿੰਘ ਜੀ ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਮੇਕਿਸ਼ਤਾਰ ਤੋਂ ਮੈਂ ਤੁਹਾਡੇ ਵਿੱਚ ਆਇਆ ਨਹੀਂ ਹਾਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਬਜ਼ੁਰਗ ਜਿਹੜੇ ਸਾਡੇ ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਜਿਵੇਂ ਮੇਰੇ ਪਿਤਾ ਜੀ ਸਰਪਾਲ ਸਿੰਘ ਜੀ 1934 ਦਾ ਬਰਤਾਰ 2022 ਦੇ ਵਿੱਚ ਚਲੇ ਗਏ तकरीबन 90 ਸਾਲ ਪਲੱਸ ਉਮਰ ਜਿਹੜੀ ਹੈ ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਬਹੁਤ ਕੁੜੇ ਰਾਜੇ ਕੰਮ ਕਰਦੇ ਸੀ ਜਦੋਂ ਇਹ ਬਜ਼ੁਰਗਾਂ ਦਾ ਜਾਣਾ ਮੇਰੇ ਪਿਤਾ ਜੀ ਕਿਸੇ ਤੇ ਵੀ ਪਿਤਾ ਜੀ ਮਾਪੇ ਦਾ ਜਾਣਾ ਇਸ ਉਮਰ ਦਾ ਆ ਸਮਝ ਲਓ ਕਿ ਪੀੜੀ ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਮਦੇ ਨਾਲ ਹੀ ਚੱਲਦੀ ਸੰਤਾ ਕੋ ਨਾਂ ਵੀ ਨਹੀਂ ਆ ਜਿਹੜੀ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਨਹੀਂ ਮਿਲਦੇ ਔਰ ਇਤਿਹਾਸ ਜਿਹੜਾ ਪੁਰਾਣੀਆਂ ਕਹਾਣੀਆਂ ਪੁਰਾਣੇ ਗੀਤ ਤੇ ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ ਜਿਵੇਂ ਮੇਰੇ ਪਿਤਾ ਜੀ ਦਾ ਬਫਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਯਾਰਡ ਹੋਇਆ ਲੱਗਦਾ ਕਿ ਕੱਲ੍ਹ ਦੀ ਗੱਲ ਉਹ ਜਿਹਨੀਆਂ ਕੋ ਮਹਿਸੂਸ ਹੁਣਾਂ ਨੇ ਕੀਤਾ ਜਿਹੜਾ ਆਪਣੀ ਅੱਖਾਂ ਨਾਲ ਦੇਖਿਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਚੱਲਦੇ ਨੇ ਸਾਡੇ ਬੁਰਗ ਮੈਂ ਤੇ ਹੀ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਜਿੰਨੇ ਪਰਦੇਸ ਵਿੱਚ ਆਪਣਾ ਪੈਨਪਰਾ ਵਸਦੇ ਨੇ ਕਿ ਆਪਣੇ ਮਾਪੇ ਦੀ ਸੇਵਾ ਕਰੋ ਆਪਣੇ ਮਾਂ ਦੀ ਆਪਣੀ ਬਾਪ ਦਾ ਸਤਿਕਾਰ ਕਰੋ ਇਹ ਬਹੁਤ ਕਮシャンੀ ਬੀਤੇ ਨੇ ਇਹਨਾਂ ਦੀ ਸ਼ਾਨ ਜਿਹੜੀ ਹੈ ਨਾ ਜਿਹੜਾ ਮੁਦਮਾਨ ਕੇ ਆਪਾਂ ਵੱਡੇ ਹੋਏ ਹਾਂ ਔਰ ਇਹਨਾਂ ਦਾ ਜਿੰਨਾ ਆਪਾਂ ਕਰਾਂਗੇ ਉਨਾ ਹੀ ਵੱਧ ਫਾਲ ਜਿਹੜਾ ਮਿਲੂਗਾ ਤੇ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਪੜਾ ਦੇ ਪੈਣਾ ਅਸੀਂ ਸਾਰੇ ਪੜ੍ਹੇ ਪਰ ਮੇਰੇ ਪਿਤਾ ਜੀ ਕੰਮ ਅੱਜ ਫੇਰੀ ਕਰਦੇ ਨੇ ਉਹਨਾਂ ਨੇ ਲੰਮਾ ਸਮਾਂ 40-45 ਸਾਲ ਸਾਈਕਲ ਦੀ ਦੁਕਾਨ ਕੀਤੀ ਪਰ ਇੱਕ ਕਿਰਤਨਾ ਜੁੜਿਆ ਇਨਸਾਨ ਜਿਹਨੂੰ ਇੰਨੀਕ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਵਰਦਾਨ ਹੈ ਉਹਨਾਂ ਨੇ ਸਾਨੂੰ ਸਿੱਖਿਆ ਕਿ ਮੈਂ ਹੁਣ ਪੀਐਸ ਨਹੀਂ ਕਰਦੇ ਆ ਜਦੋਂ ਮੇਰਾ ਪੀਐਸ ਦਾ ਟੈਸਟ ਹੋਇਆ ਤੇ ਮੈਂ ਦੱਸਿਆ ਬਾਪੂ ਜੀ ਨੂੰ ਆ ਕੇ ਕਿ ਮੈਂ ਮੇਰੀ ਅੱਜ ਟੈਸਟ ਸੀਗਾ ਆਨਲਾਈਨ ਤੇ ਮੈਂ ਇੱਕ ਪਾਸੇ ਰਿਹਾ ਬੜੇ ਫੁੱਟ ਹੋਏ ਮਨ ਬਹੁਤ ਪੀੜਿਆ ਮੇਰਾ ਪੀਐਸਪੀ ਦਾ ਤੇ ਇਸ ਤਰ੍ਹਾਂ ਦੀ ਜਿਹੜੀ ਐ ਸੋਚ ਵਾਲੇ ਇਨਸਾਨ ਇਹ ਤਾਂ ਬੰਦਾ ਸੋਚਦਾ ਕਿ ਬੱਚੇ ਵੱਡੇ ਨੇ ਵੱਡਾ ਪਰਿਵਾਰ ਹੈ ਕੱਲ ਨੂੰ ਕਿਤੇ ਕੰਮ ਕਰੋ ਪੈਸੇ ਲਿਆਓ ਆਪਾਂ ਘਰ ਵੱਡਾ ਬਣਾਈਏ ਵੱਡੀਆਂ ਗੱਡੀਆਂ ਲੈ ਲਈਏ ਜ਼ਮੀਨ ਜਿਆਦਾ ਰੱਖਾਂ ਉਹਨਾਂ ਨੇ ਜ਼ਿੰਦਗੀ ਭਰ ਦੇ ਵਿੱਚ ਸਬਰ ਸੰਤੋਖ ਵਾਲੀ ਜ਼ਿੰਦਗੀ ਬਤੀਤ ਕੀਤੀ ਕਦੇ ਵੀ ਇਹਨਾਂ ਨੂੰ 5-7 ਦੇ ਦੋ ਤਾਂ ਕੁੱਛ 5000 ਦੇ ਦੋ ਤਾਂ ਕੁੱਛ ਨਾ ਕੁਝ ਦੇ ਤਾਂ ਵੀ ਕੁੱਛ ਉਹਨਾਂ ਨੇ ਕਹਿੰਨਾ ਕਿ ਬਹੁਤ ਸਬਰ ਸੰਤੋਖ ਵਾਲੀ ਜ਼ਿੰਦਗੀ ਜਿਹੜੀ ਆ ਸਾਡੇ ਬਾਪੂ ਜੀ ਦੀ ਜੀਤ ਹੈ ਅੱਜ ਫੇਸਟਾਰ ਤੇ ਕੋਰਦਾਰਤ ਸਿੰਘ ਮਾ ਸਾਡੇ ਪ੍ਰਾਰਣ ਬਹੁਤ ਸਰਕਾਰੀਏ ਜੀ ਸਮਾ ਗੱਡ ਕੇ ਆਏ ਨੇ ਮੈਂ ਇਹਨਾਂ ਦਾ ਗੁੱਲ ਹੱਥ ਫੜ ਕੇ ਸਿੱਖਾ ਕੇ ਬਹੁਤ ਬੰਦਾ ਕਰਦਾ